ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਕੰਨਾ ਮਾਤਰਾ ਤਿੰਨ ਅੱਖਰੀ ਸ਼ਬਦ। ਹਾਂਜੀ, ਕੰਨਾ ਕੰਨਾ ਦਾ ਚਿੰਨ੍ਹ ਆ ਜਿਹੜਾ ਸਾਈਨ ਆ, ਉਹ ਇਸ ਤਰ੍ਹਾਂ ਹੁੰਦਾ, ਠੀਕ ਹੈ। ਆਪਾਂ ਦੋ ਅੱਖਰੀ ਸ਼ਬਦ ਕੀਤੇ ਸੀ ਜਦੋਂ ਕੰਨਾ ਮਾਤਰਾ ਵਾਲੇ, ਉਸ ਟਾਈਮ ਵੀ ਤੁਹਾਨੂੰ ਦੱਸਿਆ ਸੀ ਤੇ ਅੱਜ ਫੇਰ ਦੱਸ ਰਹੇ ਹਾਂ ਕਿ ਆਹ ਕੰਨਾ ਦਾ ਚਿੰਨ੍ਹ ਆ, ਇਹ ਕੰਨਾ ਮਾਤਰਾ ਦਾ ਸਾਈਨ ਹੈ, ਠੀਕ ਹੈ। ਆ ਦੇਖੋ, ਮੰਮੇ ਦੇ ਨਾਲ ਵੀ ਕੰਨਾ ਲੱਗਾ ਹੋਇਆ, ਮਾ ਤੱਤਾ ਤ, ਰਾਰੇ ਨਾਲ ਵੀ ਕੰਨਾ ਲੱਗਾ ਹੋਇਆ, ਤਾਂ ਇਹਦੀ ਆਵਾਜ਼ ਕੀ ਬਣ ਗਈ? ਰਾ। ਮਾ ਤ ਰਾ। ਹੁਣ ਤੱਤੇ ਨਾਲ ਨਹੀਂ ਲੱਗਾ ਕੰਨਾ, ਤਾਂ ਇਹ ਕੀ ਬਣ ਗਿਆ? ਤ। ਜਦੋਂ ਮੰਮੇ ਨਾਲ ਲੱਗਿਆ ਮਾ ਤੱਤਾ ਤ, ਰਾਰੇ ਨੂੰ ਲੱਗਿਆ ਕੰਨਾ ਰਾ, ਕੀ ਬਣ ਗਿਆ? ਮਾਤਰਾ ਤਿੰਨ ਅੱਖਰੀ ਸ਼ਬਦ। ਹਾਂਜੀ ਬੱਚਿਓ, ਆਪਾਂ ਲਿਖਣਾ ਸ਼ੁਰੂ ਕਰਦੇ ਹਾਂ। ਹਾਂਜੀ ਬੱਚਿਓ, ਪਹਿਲਾ ਸ਼ਬਦ ਆਪਾਂ ਲਿਖਦੇ ਹਾਂ ਪਾਲਕ। ਪਾਲਕ ਲਿਖਣ ਲਈ ਆਪਾਂ ਕੀ ਕਰਾਂਗੇ? ਤੁਸੀਂ ਸਾਰੇ ਅੱਖਰ ਪਹਿਲਾਂ ਹੀ ਸਿੱਖ ਚੁੱਕੇ ਹੋ ਹਨਾ। ਪੱਪਾ ਆਪਾਂ ਕਿਵੇਂ ਲਿਖਾਂਗੇ? ਇੱਧਰ ਸਲੀਪਿੰਗ ਲਾਈਨ ਲਗਾ ਕੇ, ਕਰਵ ਲਾਈਨ ਲਗਾ ਕੇ, ਫਿਰ then ਇੱਧਰ ਕਰਵ ਕਰਵ ਲਾਈਨ ਲਗਾਉਣੀ ਆ, ਫਿਰ ਆਪਾਂ ਉੱਪਰੋਂ ਲਾਈਨ ਲੈ ਕੇ ਆਉਣੀ ਆ। ਇਹ ਕੀ ਬਣ ਗਿਆ? ਪੱਪਾ। ਹੁਣ ਆਪਾਂ ਇਹਨੂੰ ਲਾਉਣਾ ਹੈ ਕੰਨਾ। ਇਹ ਪੱਪੇ ਦੇ ਨਾਲ ਆਪਾਂ ਇਸ ਤਰ੍ਹਾਂ ਕੰਨਾ ਲਗਾਉਣਾ, ਠੀਕ ਆ। ਇਹਨੂੰ ਪੂਰਾ ਨਹੀਂ ਲਗਾਉਣਾ। ਪੰਜਾਬੀ ਵਿੱਚ ਜਿਹੜਾ ਕੰਨਾ ਮਾਤਰਾ ਹੁੰਦੀ ਆ, ਇਹ ਇੱਥੋਂ ਤੱਕ ਲੱਗਦੀ ਆ। ਜਦੋਂ ਆਪਾਂ ਹਿੰਦੀ 'ਚ ਲਗਵਾਉਂਦੇ ਆ ਆ ਦੀ ਮਾਤਰਾ, ਉਹ ਪੂਰੀ ਲੱਗਦੀ ਆ, ਪਰ ਕੰਨਾ ਅੱਧ ਤੱਕ ਲਗਾਉਣਾ, ਠੀਕ ਆ। ਪੱਪੇ ਨੂੰ ਕੰਨਾ ਪਾ, ਇਹਦੀ ਸਾਊਂਡ ਕੀ ਬਣ ਗਈ? ਪਾ। ਅੱਗੇ ਆਪਾਂ ਲਿਖਾਂਗੇ ਲੱਲਾ। ਪੱਪੇ ਨੂੰ ਕੰਨਾ ਪਾ, ਲੱਲਾ ਲ। ਹੁਣ ਲੱਲੇ ਦੇ ਨਾਲ ਕੰਨਾ ਨਹੀਂ ਲੱਗਾ, ਤਾਂ ਇਹਦੀ ਆਵਾਜ਼ ਕੀ ਆ ਗਈ? ਲ। ਅੱਗੇ ਕੱਕੇ ਦੇ ਨਾਲ ਵੀ ਨਹੀਂ ਲੱਗੂਗਾ, ਤਾਂ ਕੱਕਾ ਜਿਹੜਾ ਅੱਖਰ ਲਿਖਾਂਗੇ ਆਪਾਂ, ਇਹਦੀ ਆਵਾਜ਼ ਕੀ ਆਊਗੀ? ਕ। ਪੱਪੇ ਨੂੰ ਕੰਨਾ ਪਾ, ਲੱਲਾ ਲ, ਕੱਕਾ ਕ, ਕੀ ਬਣ ਗਿਆ? ਪਾਲਕ। ਦੂਜੇ ਨੰਬਰ ਤੇ ਆਪਾਂ ਸ਼ਬਦ ਲਿਖਦੇ ਹਾਂ ਅਨਾਜ। ਅਨਾਜ ਲਿਖਣ ਲਈ ਆਪਾਂ ਪਹਿਲਾਂ ਕਿਹੜਾ ਅੱਖਰ ਲਿਖਾਂਗੇ? ਐੜਾ, ਠੀਕ ਹੈ। ਐੜਾ ਅ, ਨੰਨੇ ਨੂੰ ਨਾਲ ਲਾਵਾਂਗੇ ਕੰਨਾ, ਨੰਨਾ ਲਿਖ ਕੇ ਇਹਦੇ ਨਾਲ ਆਪਾਂ ਕੀ ਲਾਵਾਂਗੇ ਜੀ? ਕੰਨਾ। ਕੀ ਬਣ ਗਿਆ? ਅ ਨਾ। ਐੜਾ ਅ, ਨੰਨੇ ਨੂੰ ਕੰਨਾ ਨਾ, ਜੱਜਾ ਜ, ਜੱਜਾ ਜ, ਕੀ ਬਣ ਗਿਆ? ਅਨਾਜ। ਅ, ਨੰਨੇ ਦੇ ਨਾਲ ਕੰਨਾ ਲਾਤਾ, ਕੀ ਆਵਾਜ਼ ਆ ਗਈ? ਨਾ, ਜੱਜਾ ਜ, ਅ ਨਾ ਜ, ਅਨਾਜ। ਹਾਂਜੀ ਬੱਚਿਓ, ਅਗਲਾ ਸ਼ਬਦ ਆਪਾਂ ਲਿਖਦੇ ਹਾਂ ਬਾਲਕ। ਬੱਬਾ ਬ, ਬੱਬੇ ਨੂੰ ਲਾਤਾ ਕੰਨਾ, ਠੀਕ ਹੈ। ਲੱਲਾ ਲ, ਕੱਕਾ ਕ, ਬੱਬੇ ਨੂੰ ਕੰਨਾ ਬਾ, ਲੱਲਾ ਲ, ਕੱਕਾ ਕ, ਕੀ ਬਣ ਗਿਆ? ਬਾਲਕ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਜੀ ਸਾਗਰ। ਸੱਸੇ ਨੂੰ ਕੰਨਾ ਸਾ, ਗੱਗਾ ਗ, ਰਾਰਾ ਰ, ਕੀ ਬਣ ਗਿਆ ਬੱਚੋ ਇਹ? ਇਹ ਬਣ ਗਿਆ ਸਾਗਰ, ਠੀਕ ਹੈ। ਸਾਗਰ ਕਿਹਨੂੰ ਕਹਿੰਦੇ ਆ? ਸਮੁੰਦਰ ਨੂੰ। ਅਗਲਾ ਸ਼ਬਦ ਆਪਾਂ ਲਿਖਾਂਗੇ ਬਸਤਾ। ਬੱਬਾ ਬ, ਸੱਸਾ ਸ, ਤੱਤੇ ਨੂੰ ਕੰਨਾ ਤਾ। ਹਾਂਜੀ ਬੱਚੋ, ਜਿਹੜੇ ਵੀ ਅੱਖਰ ਨੂੰ ਦੇ ਨਾਲ ਆਪਾਂ ਕੰਨਾ ਲਾਉਣਾ ਹੈ, ਉਹਦੇ ਨਾਲ ਹੀ ਆ ਦੀ ਆਵਾਜ਼ ਆਊਗੀ। ਜਿਵੇਂ ਬੱਬਾ ਨਾਲ ਕੰਨਾ ਨਹੀਂ ਲਾਇਆ ਤਾਂ ਇਹਦੀ ਆਵਾਜ਼ ਕੀ ਆ? ਬ। ਸੱਸਾ ਨਾਲ ਕੰਨਾ ਨਹੀਂ ਲਾਇਆ ਤਾਂ ਇਹਦੀ ਆਵਾਜ਼ ਕੀ ਆ? ਸ। ਤੱਤਾ ਨਾਲ ਕੰਨਾ ਲਾਇਆ ਤਾਂ ਇਹਦੀ ਆਵਾਜ਼ ਕੀ ਆ? ਤਾ। ਕੀ ਬਣ ਗਿਆ? ਬਸਤਾ। ਬ ਸ ਤਾ, ਬਸਤਾ, ਠੀਕ ਹੈ। ਅਗਲਾ ਸ਼ਬਦ ਆਪਾਂ ਲਿਖਾਂਗੇ ਮਟਕਾ। ਮੰਮਾ ਮ, ਟੈਂਕਾ ਟ, ਕੱਕੇ ਨੂੰ ਕੰਨਾ ਕਾ, ਮਟਕਾ। ਮਟਕਾ ਕਿਹਨੂੰ ਕਹਿੰਦੇ ਆ? ਘੜੇ ਨੂੰ ਮਟਕਾ ਕਹਿੰਦੇ ਆ, ਠੀਕ ਆ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਰਸਤਾ। ਰਾਰਾ ਰ, ਸੱਸਾ ਸ, ਤੱਤੇ ਨੂੰ ਕੰਨਾ ਤਾ, ਕੀ ਬਣ ਗਿਆ? ਰਸਤਾ। ਰਾਰਾ ਰ, ਸੱਸਾ ਸ, ਤੱਤੇ ਨੂੰ ਕੰਨਾ ਤਾ, ਰਸਤਾ। ਹਾਂਜੀ ਬੱਚਿਓ, ਅੱਠ ਨੰਬਰ ਤੇ ਆਪਾਂ ਲਿਖਦੇ ਹਾਂ ਗਤਕਾ। ਗੱਗਾ ਗ, ਤੱਤਾ ਤ, ਕੱਕੇ ਨੂੰ ਕੰਨਾ ਕਾ, ਕੀ ਬਣ ਗਿਆ ਇਹ? ਗਤਕਾ। ਜੀ ਬੱਚਿਓ, ਆਪਾਂ ਅੱਠ ਸ਼ਬਦ ਲਿਖ ਲਏ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਦੁਬਾਰਾ ਪੜ੍ਹਦੇ ਹਾਂ। ਪੱਪੇ ਨੂੰ ਕੰਨਾ ਪਾ, ਲੱਲਾ ਲ, ਕੱਕਾ ਕ, ਕੀ ਬਣ ਗਿਆ? ਪਾਲਕ। ਐੜਾ ਅ, ਨੰਨੇ ਨੂੰ ਕੰਨਾ ਨਾ, ਜੱਜਾ ਜ, ਅਨਾਜ। ਤੀਜਾ ਸ਼ਬਦ ਆਪਾਂ ਪੜ੍ਹਦੇ ਹਾਂ। ਬੱਬੇ ਨੂੰ ਕੰਨਾ ਬਾ, ਲੱਲਾ ਲ, ਕੱਕਾ ਕ, ਬਾਲਕ। ਸੱਸੇ ਨੂੰ ਕੰਨਾ ਸਾ, ਗੱਗਾ ਗ, ਰਾਰਾ ਰ, ਸਾਗਰ। ਪੰਜ ਨੰਬਰ ਵਾਲਾ ਸ਼ਬਦ ਆਪਾਂ ਵੇਖਦੇ ਹਾਂ। ਬੱਬਾ ਬ, ਸੱਸਾ ਸ, ਬਸ, ਤੱਤੇ ਕੰਨਾ ਤਾ, ਬਸਤਾ।
ਮੰਮਾ ਮ, ਟੈਂਕਾ ਟ, ਮਟ, ਕੱਕੇ ਕੰਨਾ ਕਾ, ਮਟਕਾ। ਅਗਲਾ ਸ਼ਬਦ ਵੇਖੋ, ਰਾ ਰਾ ਰ, ਸੱਸਾ ਸ, ਰਸ, ਤੱਤੇ ਕੰਨਾ ਤਾ, ਰਸਤਾ। ਗੱਗਾ ਗ, ਤੱਤਾ ਤ, ਕੱਕੇ ਕੰਨਾ ਕਾ, ਕੀ ਬਣ ਗਿਆ? ਗਤਕਾ। ਹਾਂਜੀ ਬੱਚੋ, ਤੁਹਾਨੂੰ ਅੱਠ ਸ਼ਬਦ ਲਿਖ ਕੇ ਵਿਖਾਤੇ, ਠੀਕ ਹੈ? ਇਹਨਾਂ ਨੂੰ ਪੜ੍ਹ ਕੇ ਵੀ ਸੁਣਾਤਾ। ਹੁਣ ਤੁਸੀਂ ਇਹਨਾਂ ਨੂੰ ਆਪ ਪੜ੍ਹ ਕੇ ਵੇਖਣਾ, ਇਹਨਾਂ ਦੀ ਪ੍ਰੈਕਟਿਸ ਕਰਨੀ ਆ ਤੇ ਆਪਣੀ ਕਾਪੀ ਵਿੱਚ ਵੀ ਲਿਖਣਾ, ਤਾਂ ਕਿ ਤੁਸੀਂ ਜਦੋਂ ਵੀ ਦਿਲ ਕਰੇ ਇਹਨਾਂ ਨੂੰ ਪੜ੍ਹਨ ਦੀ ਪ੍ਰੈਕਟਿਸ ਕਰ ਸਕੋ, ਠੀਕ ਹੈ? ਹਾਂਜੀ ਬੱਚਿਓ, ਕੱਲ੍ਹ ਨੂੰ ਆਪਾਂ ਕਰਾਂਗੇ ਕੰਨਾ ਮਾਤਰਾ ਚਾਰ ਅੱਖਰੀ ਸ਼ਬਦ, ਠੀਕ ਹੈ? ਇਹ ਤਿੰਨ ਅੱਖਰਾਂ ਵਾਲੇ ਸੀ, ਹੁਣ ਆਪਾਂ ਕੰਨਾ ਚਾਰ ਅੱਖਰਾਂ ਨਾਲ ਪੜਾਂਗੇ। Take care and bye bye.